ਅੱਖਾਂ 'ਚੋਂ ਪਾਣੀ ਕਿਉਂ ਆ ਰਿਹਾ ਤੁਹਾਡੇ?
ਇਸ ਕਰਕੇ ਆ ਰਿਹਾ ਕਿ ਇਹਨਾਂ ਦੇ ਦੁੱਖ ਨੂੰ ਵੇਖ ਕੇ ਕਿ ਅਸੀਂ ਤੇ ਸੁੱਕੇ 'ਚ ਬੈਠੇ ਹਾਂ, ਸਾਨੂੰ ਇੰਨਾ ਕਸ਼ਟ ਆ ਰਿਹਾ ਤੇ ਵਿਚਾਰੇ ਜਿਹੜੇ ਬੈਠੇ ਆ ਇਹਨਾਂ ਦੇ ਵਿਚਾਰਿਆਂ ਨੇ ਕਿੰਨਾ ਕਸ਼ਟ ਉਹਨਾਂ ਨੇ ਝੱਲਿਆ ਵਾ ਪਾਣੀ ਦੇ ਵਿੱਚ। ਹੱਥ ਜੋੜ ਕੇ ਸਾਡੀ ਬੇਨਤੀ ਹੈ ਕਿ ਇਹਨਾਂ ਦੇ ਪੈਰਾਂ ਤੇ ਖੜਾ ਕਰਨ ਵਾਸਤੇ ਇਹਨਾਂ ਨੂੰ ਜਿੰਨੀ ਵੀ ਮਦਦ ਕੀਤੀ ਜਾਂਦੀ ਉਨੀ ਹੀ ਥੋੜ੍ਹੀ ਹੈ।
ਮਨ ਭਾਵੁਕ ਹੁੰਦਾ ਇਹਨਾਂ ਦੇ ਹਾਲਾਤ ਦੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਵੇਖ ਕੇ, ਫਸਲਾਂ ਵੱਲ ਵੇਖ ਕੇ ਤੇ ਬਦਬੂ ਵੱਲ ਵੇਖ ਕੇ ਕੁਛ ਕਹਿ ਨਹੀਂ ਸਕਦੇ ਵੀ ਗੁਰਦੁਆਰੇ ਸਾਹਿਬ 'ਚ ਖੜ੍ਹੇ ਹਾਂ, ਇਸ ਤੋਂ ਉੱਪਰ ਉੱਚਾ ਔਰ ਸੁੱਚਾ ਸਥਾਨ ਕੋਈ ਨਹੀਂ।
ਕੀ ਲੱਗਦਾ ਕਿ ਇਹਨਾਂ ਦੇ ਮੁੜ ਵਸੇਬੇ ਵਾਸਤੇ ਜਾਂ ਇਹਨਾਂ ਨੂੰ ਪੈਰਾਂ ਸਿਰ ਤੇ ਕਰਨ ਵਾਸਤੇ ਭਵਿੱਖ ਦੇ ਵਿੱਚ ਉਪਰਾਲਿਆਂ ਦੀ ਲੋੜ ਲੱਗਦੀ ਆ?
ਸੌ ਪਰਸੈਂਟ ਹੈ ਜੀ ਇਹ ਤੇ ਪੰਜਾਬ ਗੌਰਮੈਂਟ ਨੂੰ, ਸੈਂਟਰਲ ਗੌਰਮੈਂਟ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ, ਕਿਉਂਕਿ ਇਹ ਤੇ ਮਰ ਚੁੱਕੇ ਨੇ, ਇਹਨਾਂ ਦੇ ਵਾਸਤੇ ਵਿਚਾਰਿਆਂ ਦੇ ਖੜ੍ਹੇ ਹੋਣ ਵਾਸਤੇ ਜਗ੍ਹਾ ਨਹੀਂ ਗੀ। ਸਾਡੇ ਕੋਲ ਤੇ ਕੋਈ ਲਫ਼ਜ਼ ਹੀ ਨਹੀਂ ਕਹਿਣ ਜੋਗਾ ਹੈਗਾ ਇਹਨਾਂ ਵਾਸਤੇ ਕਿ ਜਿਸ ਹਿਸਾਬ ਨਾਲ ਵਿਚਾਰੇ ਡੁੱਬੇ ਪਏ ਨੇ। ਅਸੀਂ ਵੇਖ ਕੇ ਆਪਣੇ ਆਪ 'ਚ ਰੋਣ ਆਉਣ ਡਿਆ ਵੀ ਇਹ ਕਿਵੇਂ ਇਹਨਾਂ ਨੇ ਭਾਣਾ ਵਰਤਿਆ ਉਹਨਾਂ ਨਾਲ, ਮਨ ਨੂੰ ਕੰਟਰੋਲ ਨਹੀਂ ਹੁੰਦਾ। ਪਰ ਇਹ ਧੰਨ ਇਹ ਨੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਘਰਾਂ 'ਚ ਬੈਠੇ ਨੇ, ਆਪਣੇ ਬੱਚਿਆਂ ਨੂੰ ਲੈ ਕੇ, ਮਾਲ ਡੰਗਰ ਨੂੰ ਲੈ ਕੇ। ਬਦਬੂ ਇੰਨੀ ਗੰਦੀ ਹੈ ਕਿ ਗੱਡੀ ਸ਼ੀਸ਼ੇ ਬੰਦ ਕਰਕੇ ਵੀ ਅੰਦਰ ਆਉਣ ਡਈ ਹੈ। ਧੰਨ ਇਹ ਨੇ, ਧੰਨ ਉਹਨਾਂ ਦੀਆਂ ਮਾਵਾਂ ਨੇ, ਧੰਨ ਉਹਨਾਂ ਦੇ ਬੱਚੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਇੰਨੀ ਕੁ ਕਿਰਪਾ ਕੀਤੀ ਵੀ ਵਿਚਾਰੇ ਘਰ ਨਹੀਂ ਛੱਡੇ।
ਕਿੰਨੇ ਕੁ ਦਿਨ ਦਾ ਤੁਸੀਂ ਪਲਾਨ ਬਣਾਇਆ ਕਿ ਲਗਾਤਾਰ ਗਰਾਊਂਡ ਤੇ ਵਿਚਰ ਕੇ ਉਹਨਾਂ ਲੋਕਾਂ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਜਾਂ ਸੁੱਖ ਸਹੂਲਤਾਂ ਵਾਸਤੇ ਕਿੰਨਾ ਕੁ ਦਿਨ ਰਹੋਗੇ ਇੱਥੇ?
ਅਸੀਂ ਸਰ ਇਹ ਪੂਰੇ ਪੰਜਾਬ ਦੇ ਵਿੱਚ ਆਪਣੇ ਵੱਲੋਂ ਅਰਦਾਸ ਕਰਕੇ ਤੁਰੇ ਹਾਂ ਕਿ ਅਸੀਂ ਪੰਜ ਮੈਡੀਕਲ ਕੈਂਪ ਲਾਵਾਂਗੇ ਜੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ। ਪਹਿਲਾ ਕੈਂਪ ਅਸੀਂ ਕੋਰੀਡੋਰ ਦੇ ਬਿਲਕੁਲ ਲਾਗੇ, ਜਿਹੜਾ ਕਿ ਆਪਣਾ ਪਿੰਡ ਸੀਗਾ ਟਾਹਲੀ ਪੱਖੋਕੇ, ਉੱਥੇ ਅਸੀਂ ਲਾ ਕੇ ਆਏ ਹਾਂ।
ਕਿੰਨੇ ਦਿਨ ਦਾ ਲਾਇਆ ਸੀ?
ਉੱਥੇ ਇੱਕ ਇੱਕ ਦਿਨ ਹੀ ਜਾਂਦੇ ਹਾਂ ਜੀ ਅਸੀਂ। ਸਵੇਰੇ ਅਸੀਂ ਤੜਕੇ ਚਾਰ ਵਜੇ ਉੱਠ ਕੇ ਪ੍ਰੈਕਟਿਸ ਕਰਦੀ ਹੈ ਮੇਰੀ ਪੂਰੀ ਟੀਮ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਰਮਾਤਮਾ ਨੇ ਜਿਹੜੀ ਸਾਨੂੰ ਸਮੱਤ ਬਖਸ਼ੀ ਹੈ, ਉਹ ਸਾਡੀ ਸੇਵਾ ਅਸਲੀ ਲੋੜਵੰਦਾਂ ਤੱਕ ਪਹੁੰਚ ਸਕੇ। ਅਤੇ ਅਸੀਂ ਤਿੰਨ ਕੈਂਪ ਹੋਰ ਲਾਵਾਂਗੇ, ਸਾਡਾ ਦੂਜਾ ਕੈਂਪ ਆ ਜੀ। ਆਪਣੀ ਜਿਹੜੀ ਬਿਮਾਰੀ ਹੈ ਫਲੂ ਵਗੈਰਾ ਉੱਧਰੋਂ ਫੈਲਣੀ ਸ਼ੁਰੂ ਹੋ ਗਈ ਹੈ। ਸੋ ਅਸੀਂ ਡੰਗਰਾਂ ਦੀਆਂ ਵੀ ਔਰ ਆਪਣਾ ਮੈਡੀਕਲ ਇਨਸਾਨਾਂ ਦੀਆਂ ਦਵਾਈਆਂ ਵੀ ਅਸੀਂ ਜ਼ਿਆਦਾਤਰ ਉਹ ਯੂਜ ਕਰ ਰਹੇ ਹਾਂ। ਔਰ ਨਾਲ ਹੀ ਸਾਨੂੰ ਬੇਨਤੀ ਆ ਰਹੀ ਹੈ ਕਿ ਜਿਹੜਾ ਆਉਣ ਵਾਲਾ ਪੀਰੀਅਡ ਹੈ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਦੇਖੋ ਜੀ ਨਾਲ ਕਾਪੀਆਂ, ਕਿਤਾਬਾਂ, ਪੈਨਸਲਾਂ ਵੀ ਲੈ ਕੇ ਚੱਲ ਰਹੇ ਹਾਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਨਾ ਰੁਕੇ।
ਸਾਡੇ ਕੋਲੇ ਅੱਸੀ ਨੱਬੇ ਸੌ ਪਲੱਸ ਬੰਦੇ ਦੀ ਟੀਮ ਆ। ਅਸੀਂ ਸਾਰੇ ਸਪੋਰਟਸਮੈਨ ਆ ਅਤੇ ਸਿਹਤ ਨਾਲ, ਸਰੀਰ ਨਾਲ ਔਰ ਨਾਲ ਅਸੀਂ ਸ਼ੁਭ ਚਿੰਤਕ ਵੀ ਹਾਂ ਇਸ ਪੰਜਾਬ ਲਈ, ਆਪਣੇ ਆਪਣੇ ਆਲੇ ਦੁਆਲੇ ਦੁਆਲੇ ਦੇ ਲੋਕਾਂ ਲਈ ਵੀ ਜਿੰਨਾ ਅਸੀਂ ਸਹਿਯੋਗ ਕਰ ਸਕੀਏ। ਅਸੀਂ ਸਾਰੇ ਕੋਈ ਹਜ਼ਾਰ, ਕੋਈ ਪੰਜ ਸੌ, ਕੋਈ ਕਿਵੇਂ ਨਾ ਕਿਵੇਂ, ਕਿਸੇ ਨੇ ਤਨੋਂ ਮਨੋਂ ਧਨੋਂ ਸਾਰੇ ਆਪਸ ਦੇ ਵਿੱਚ ਹੀ ਅਸੀਂ ਕੰਟਰੀਬਿਊਟ ਕਰਦੇ ਹਾਂ।
ਸਭ ਤੋਂ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਇੱਥੇ ਆਪਣਾ ਪੂਰਾ ਤਾਮਝਾਮ ਲਾਉਣਾ ਚਾਹੀਦਾ ਜੀ, ਵੈਰੀ ਫਰੈਂਕ। ਔਰ ਉਸ ਤੋਂ ਬਾਅਦ ਤੇ ਨੰਬਰ ਦੋ ਤੇ ਜਿਹੜੀ ਚੀਜ਼ ਹੈਗੀ ਹੈ, ਇੱਥੇ ਮੱਛਰਾਂ ਤੋਂ ਰੋਕਥਾਮ ਦੇ ਲਈ ਇਹਨਾਂ ਨੂੰ ਬਹੁਤ ਉਪਰਾਲੇ ਕਰਨ ਦੀ ਲੋੜ ਆ, ਕਿਉਂਕਿ ਇੱਥੇ ਪਾਣੀ ਹਾਲੇ ਤੱਕ ਖੜਾ ਜੀ, ਠੀਕ ਹੈ। ਦੂਜੇ ਏਰੀਆ ਦੇ ਵਿੱਚ ਕੀ ਆ, ਗਾਦ ਆ ਗਈ, ਰੇਤਾ ਆ ਗਿਆ। ਇੱਥੇ ਰੇਤਾ ਨਹੀਂ ਹੈ, ਇੱਥੇ ਗਾਦ ਆ। ਇਹ ਸਾਰੀ ਬਿਮਾਰੀ ਹੈ।
ਇਹ ਪਲੇਅਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਟੱਲੀ ਗੁਲਾਮ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾ ਕੈਂਪ ਲਾਇਆ ਜੀ। ਉਸ ਤੋਂ ਬਾਅਦ ਮੁਸਲਮਾਨ ਭਾਈਚਾਰਾ ਦਵਾਈਆਂ ਲੈ ਕੇ, ਡਾਕਟਰ ਸਾਹਿਬ ਲੈ ਕੇ ਸਾਡੇ ਕੈਂਪ ਦੇ ਵਿੱਚ ਪਹੁੰਚ ਚੁੱਕਿਆ ਜੀ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹੜ੍ਹਾਂ ਦੀ ਨਾਜ਼ੁਕ ਸਥਿਤੀ ਦੇ ਦਰਮਿਆਨ ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਆਪ ਮੁਹਾਰੇ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਤੇ ਇੱਧਰਲੇ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਦੀ ਖੜੋਤ ਆਉਣ ਦੇ ਕਾਰਨ ਬਹੁਤ ਸਾਰੇ ਲੋਕ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਨੇ ਜਾਂ ਬਿਮਾਰੀਆਂ ਦੇ ਖਦਸ਼ੇ ਵੱਧ ਜਾਂਦੇ ਨੇ ਔਰ ਇਸੇ ਦੇ ਮੱਦੇਨਜ਼ਰ ਉਹਨਾਂ ਬਿਮਾਰੀਆਂ ਦੇ ਜਿਹੜੇ ਇਲਾਜ ਨੇ ਜਾਂ ਟਰੀਟਮੈਂਟ ਆ ਇੱਥੇ ਕੀਤਾ ਜਾ ਰਿਹਾ। ਤਾਂ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਪੁੱਜੇ ਹੋਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਨਾਮ ਗੁਰਮੇਲ ਸਿੰਘ, ਇੰਡੀਆ ਕੋਚ। ਅਸੀਂ ਮੁੱਲਾਂਪੁਰ ਦਾਖਾ ਤੋਂ ਹਾਈਟੈਕ ਪਾਰਕ ਸਾਡਾ ਗਰਾਊਂਡ ਹੈ, ਉੱਥੋਂ ਅਸੀਂ ਸਾਰੇ ਹੀ ਸਪੋਰਟਸਮੈਨ ਰਲ ਕੇ ਅਸੀਂ ਮੈਡੀਕਲ ਦੀ ਸਹੂਲਤ ਅਤੇ ਅਸੀਂ ਵੈਟਰਨਰੀ ਡਾਕਟਰ ਦੀ ਦੋ ਗੱਡੀਆਂ ਭਰ ਕੇ ਅਸੀਂ ਲੈ ਕੇ ਆਏ ਹਾਂ। ਇਹ ਚਾਰ ਪਿੰਡਾਂ ਦਾ ਅਸੀਂ ਦੌਰਾ ਕਰਾਂਗੇ ਜੀ ਸਾਰੇ, ਅਤੇ ਜਿੰਨੀ ਵੀ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਹੈ, ਅਸੀਂ ਲਾਉਂਦੇ ਹਾਂ ਵੀ ਉਹ ਖੁਦ ਮਰੀਜ਼ਾਂ ਤੱਕ, ਅਸਲੀ ਲੋੜਵੰਦਾਂ ਤੱਕ ਸਾਡੀ ਪਹੁੰਚ ਜਾਵੇ।
ਕਿੰਨੇ ਕੁ ਦਿਨ ਦਾ ਤੁਸੀਂ ਪਲਾਨ ਬਣਾਇਆ ਕਿ ਲਗਾਤਾਰ ਗਰਾਊਂਡ ਤੇ ਵਿਚਰ ਕੇ ਉਹਨਾਂ ਲੋਕਾਂ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਜਾਂ ਸੁੱਖ ਸਹੂਲਤਾਂ ਵਾਸਤੇ ਕਿੰਨਾ ਕੁ ਦਿਨ ਰਹੋਗੇ ਇੱਥੇ?
ਅਸੀਂ ਸਰ ਇਹ ਪੂਰੇ ਪੰਜਾਬ ਦੇ ਵਿੱਚ ਆਪਣੇ ਵੱਲੋਂ ਅਰਦਾਸ ਕਰਕੇ ਤੁਰੇ ਹਾਂ ਕਿ ਅਸੀਂ ਪੰਜ ਮੈਡੀਕਲ ਕੈਂਪ ਲਾਵਾਂਗੇ ਜੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ। ਪਹਿਲਾ ਕੈਂਪ ਅਸੀਂ ਕੋਰੀਡੋਰ ਦੇ ਬਿਲਕੁਲ ਲਾਗੇ, ਜਿਹੜਾ ਕਿ ਆਪਣਾ ਪਿੰਡ ਸੀਗਾ ਟਾਹਲੀ ਪੱਖੋਕੇ, ਉੱਥੇ ਅਸੀਂ ਲਾ ਕੇ ਆਏ ਹਾਂ।
ਕਿੰਨੇ ਦਿਨ ਦਾ ਲਾਇਆ ਸੀ?
ਉੱਥੇ ਇੱਕ ਇੱਕ ਦਿਨ ਹੀ ਜਾਂਦੇ ਹਾਂ ਜੀ ਅਸੀਂ। ਸਵੇਰੇ ਅਸੀਂ ਤੜਕੇ ਚਾਰ ਵਜੇ ਉੱਠ ਕੇ ਪ੍ਰੈਕਟਿਸ ਕਰਦੀ ਹੈ ਮੇਰੀ ਪੂਰੀ ਟੀਮ, ਅਤੇ ਛੇ ਵਜੇ ਤੱਕ ਅਸੀਂ ਆਪਣਾ ਵਰਕ ਕਰਕੇ ਉਸ ਤੋਂ ਬਾਅਦ ਅਸੀਂ ਆਪਣਾ ਲੈ ਕੇ ਨਾਲ ਹੀ ਖਾਣੇ ਪੀਣੇ ਦਾ ਸਮਾਨ ਵੀ ਆਪਦਾ ਆਪ ਹੀ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਰਮਾਤਮਾ ਨੇ ਜਿਹੜੀ ਸਾਨੂੰ ਸਮੱਤ ਬਖਸ਼ੀ ਹੈ, ਉਹ ਸਾਡੀ ਸੇਵਾ ਅਸਲੀ ਲੋੜਵੰਦਾਂ ਤੱਕ ਪਹੁੰਚ ਸਕੇ ਜੀ। ਅਤੇ ਅਸੀਂ ਤਿੰਨ ਕੈਂਪ ਹੋਰ ਲਾਵਾਂਗੇ, ਸਾਡਾ ਦੂਜਾ ਕੈਂਪ ਆ ਜੀ।
ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਿਚਰੇ ਹੋ, ਹੜ੍ਹ ਪੀੜਤਾਂ ਨੂੰ ਮਿਲੇ ਹੋ ਤੇ ਖਾਸ ਤੌਰ ਤੇ ਪਾਣੀ ਦੀ ਖੜੋਤ ਤੋਂ ਬਾਅਦ ਜਾਂ ਪਾਣੀ ਦੇ ਵਹਾਅ ਤੋਂ ਬਾਅਦ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਰਪੇਸ਼ ਆਈਆਂ ਨੇ ਉਹਨਾਂ ਲੋਕਾਂ ਦੇ?
ਉੱਥੇ ਜੀ ਇੱਕ ਤਾਂ ਇਹ ਹੈ ਕਿ ਅਸੀਂ ਜਿਹੜੇ ਪਹਿਲੇ ਪਿੰਡ ਦੇਖਿਆ ਸੀ, ਉੱਥੇ ਤਕਰੀਬਨ ਅੱਠ ਫੁੱਟ ਤੱਕ ਪਾਣੀ ਗੁਰਦੁਆਰਾ ਸਾਹਿਬ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਹੈ, ਉਹ ਵੀ ਇਸ ਤਰ੍ਹਾਂ ਉੱਚੀ ਜਗ੍ਹਾ ਤੇ ਸੀਗਾ, ਉੱਥੇ ਅੱਠ ਫੁੱਟ ਪਾਣੀ ਚੜ੍ਹ ਗਿਆ ਸੀਗਾ ਜੀ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਵੀ ਉਹਨਾਂ ਨੇ ਬਹੁਤ ਉੱਥੇ ਦੇ ਗੁਰੂ ਘਰ ਦੇ ਗ੍ਰੰਥੀ ਨੇ ਸਾਂਭ ਕੇ ਰੱਖੇ ਆ। ਸੋ ਉਸ ਤੋਂ ਬਾਅਦ ਮੁਸ਼ਕਲਾਂ ਹੁਣ ਤੁਹਾਨੂੰ ਪਤਾ ਹੀ ਆ ਕਿ ਆਪਣੀ ਜਿਹੜੀ ਬਿਮਾਰੀ ਆ ਫਲੂ ਵਗੈਰਾ ਉੱਧਰੋਂ ਫੈਲਣੀ ਸ਼ੁਰੂ ਹੋ ਗਈ ਹੈ। ਸੋ ਅਸੀਂ ਡੰਗਰਾਂ ਦੀਆਂ ਵੀ ਔਰ ਆਪਣਾ ਮੈਡੀਕਲ ਇਨਸਾਨਾਂ ਦੀਆਂ ਦਵਾਈਆਂ ਵੀ ਅਸੀਂ ਜ਼ਿਆਦਾਤਰ ਉਹ ਯੂਜ ਕਰ ਰਹੇ ਹਾਂ। ਔਰ ਨਾਲ ਹੀ ਸਾਨੂੰ ਬੇਨਤੀ ਆ ਰਹੀ ਹੈ ਕਿ ਜਿਹੜਾ ਆਉਣ ਵਾਲਾ ਪੀਰੀਅਡ ਹੈ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਦੇਖੋ ਜੀ ਨਾਲ ਕਾਪੀਆਂ, ਕਿਤਾਬਾਂ, ਪੈਨਸਲਾਂ ਵੀ ਲੈ ਕੇ ਚੱਲ ਰਹੇ ਹਾਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਨਾ ਰੁਕੇ। ਅਤੇ ਅਗਲਾ ਸਾਡਾ ਜਿਹੜਾ ਨਾਲ ਐਮ ਹੋਊਗਾ ਉਹ ਅਗਲੇ ਮੰਥ ਦੇ ਵਿੱਚ ਸਰਦੀ ਹੋ ਜਾਣੀ ਆ, ਅਤੇ ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਅਸੀਂ ਕੰਬਲ ਅਤੇ ਆਪਣਾ ਬਿਸਤਰੇ ਵਗੈਰਾ ਦਾ ਅਸੀਂ ਨਾਲ ਜ਼ਰੂਰ ਕਰਾਂਗੇ।
ਜਿਹੜੀਆਂ ਚੀਜ਼ਾਂ ਦਾ ਜਾਂ ਜਿਹੜੇ ਅ, ਹੋਰ ਜਿੰਨਾ ਵੀ ਸਿਸਟਮ ਤੁਹਾਡੇ ਕੋਲ ਸਟਰਕਚਰ ਹੋਣਾ ਲਾਜ਼ਮੀ ਹੈ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਪ੍ਰਬੰਧ ਕਿਵੇਂ ਕਰ ਰਹੇ ਹੋ, ਕਿਵੇਂ ਅਰੇਂਜ ਕਰਦੇ ਹੋ ਉਹਨਾਂ ਸਾਰੀਆਂ ਚੀਜ਼ਾਂ ਨੂੰ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਅਸੀਂ ਇਸ ਪਿੰਡ ਦਾ ਧੰਨਵਾਦ ਕਰਦੇ ਹਾਂ, ਪਿੰਡ ਟੱਲੀ ਗੁਲਾਮ ਦਾ, ਅਤੇ ਜਿੱਥੇ ਇਹ ਮੈਡੀਕਲ ਕੈਂਪ ਲੱਗ ਰਿਹਾ ਵਾ। ਇਹ ਪਹਿਲੇ ਪਹਿਲਾ ਹੀ ਮੈਡੀਕਲ ਕੈਂਪ ਹੈ ਇਸ ਇਸ ਜਗ੍ਹਾ 'ਤੇ, ਕਿਉਂਕਿ ਪਹਿਲਾਂ ਕੋਈ ਆਇਆ ਨਹੀਂ ਹੈਗਾ। ਅੱਜ ਸਾਡੀ ਟੀਮ ਪਹੁੰਚੀ ਆ, ਸਰਪੰਚ ਸਾਹਿਬ ਖੜ੍ਹੇ ਨੇ ਅਤੇ ਪਿੰਡ ਦੇ ਮੋਹਤਬਾਰ ਸੱਜਣਾ, ਸਾਰਿਆਂ ਦਾ ਸ਼ੁਕਰੀਆ। ਜਿਹੜਾ ਤੁਸੀਂ ਪੁੱਛਿਆ ਵੀ ਇਹ ਅਰੇਂਜਮੈਂਟ ਕਿੱਦਾਂ ਹੁੰਦਾ, ਅਰੇਂਜਮੈਂਟ ਕਰਨ ਵਾਲਾ ਦੇਖੋ, ਇਸ ਜਿਸ ਧਰਤੀ 'ਤੇ ਆਪਾਂ ਖੜ੍ਹੇ ਹਾਂ, ਅਰੇਂਜਮੈਂਟ ਤਾਂ ਉਹ ਉਹ ਗੁਰੂ ਸਾਹਿਬ ਆਪਣੇ ਆਪ ਹੀ ਕਰਵਾ ਦਿੰਦੇ ਨੇ ਬੰਦਿਆਂ ਦੇ ਵਿੱਚ ਸ਼ਕਤੀ ਭਰ ਕੇ। ਸਾਡੇ ਕੋਲੇ ਅੱਸੀ ਨੱਬੇ ਸੌ ਪਲੱਸ ਬੰਦੇ ਦੀ ਟੀਮ ਆ, ਅਸੀਂ ਸਾਰੇ ਸਪੋਰਟਸਮੈਨ ਆ ਅਤੇ ਸਿਹਤ ਨਾਲ, ਸਰੀਰ ਨਾਲ ਔਰ ਨਾਲ ਅਸੀਂ ਸ਼ੁਭ ਚਿੰਤਕ ਵੀ ਹਾਂ ਇਸ ਪੰਜਾਬ ਲਈ, ਆਪਣੇ ਆਪਣੇ ਆਲੇ ਦੁਆਲੇ ਦੁਆਲੇ ਦੇ ਲੋਕਾਂ ਲਈ ਵੀ ਜਿੰਨਾ ਅਸੀਂ ਸਹਿਯੋਗ ਕਰ ਸਕੀਏ। ਅਸੀਂ ਸਾਰੇ, ਕੋਈ ਹਜ਼ਾਰ, ਕੋਈ ਪੰਜ ਸੌ, ਕੋਈ ਕਿਵੇਂ ਨਾ ਕਿਵੇਂ, ਕਿਸੇ ਨੇ ਤਨੋਂ ਮਨੋਂ ਧਨੋਂ, ਸਾਰੇ ਆਪਸ ਦੇ ਵਿੱਚ ਹੀ ਅਸੀਂ ਕੰਟਰੀਬਿਊਟ ਕਰਦੇ ਹਾਂ।
ਬਜ਼ੁਰਗੋ, ਕਿੰਨੀ ਉਮਰ ਹੋ ਗਈ ਤੁਹਾਡੀ ਇਹ- ਇਸ ਸਮੇਂ?
ਛਿਆਹਠ ਸਾਲ ਦੀ ਹੋ ਗਈ ਜੀ।
ਤੇ ਜਦੋਂ ਤੁਸੀਂ ਇਸ ਇਲਾਕੇ ਦੇ ਵਿੱਚ ਆ ਕੇ ਲੋਕਾਂ ਨੂੰ ਮਿਲੇ ਹੋ, ਬਜ਼ੁਰਗਾਂ ਨੂੰ ਮਿਲੇ ਹੋ, ਤਾਂ ਮਹਿਸੂਸ ਕੀ ਕੀਤਾ ਇੱਥੇ ਆ ਕੇ?
ਮਹਿਸੂਸ ਇਹ ਕਰਿਆ ਵੀ ਇੱਕ ਤਾਂ ਇੰਨੀ ਗਰੀਬੀ ਦੇਖਿਆ ਨਹੀਂ ਜਾ ਰਿਹਾ, ਇੰਨਾ ਅਤਿਆਚਾਰ ਮਤਲਬ ਹੋ ਰਿਹਾ ਪਾਣੀ ਦੇ ਨਾਲ, ਡੰਗਰ ਪਸ਼ੂ ਮਰੇ ਆ, ਗਰੀਬ ਆਦਮੀ ਜਾਣੀ ਰਹਿਣਾ ਇੰਨਾ ਮੁ- ਮੁਸ਼ਕਿਲ ਹੈ ਬਹੁਤ ਜ਼ਿਆਦਾ, ਤੇ ਪਰੇਸ਼ਾਨੀ ਦੇਖੀ ਨਹੀਂ ਜਾ ਰਹੀ, ਕੋਈ ਸ਼ਬਦ ਹੈ ਨਹੀਂ ਜਾਣੀ ਇਹਨਾਂ ਬੋਲਣ ਦੇ ਲਾਇਕ।
ਇਹ ਵੀ ਲੋਕ ਜ਼ਿੰਦਗੀ ਕੱਟ
ਹਾਂਜੀ, ਹਾਂ, ਕਿਵੇਂ ਜ਼ਿੰਦਗੀ ਕੱਟ ਰਹੇ ਹੈ, ਬਹੁਤ ਪਰੇਸ਼ਾਨ ਆ।
ਤਾਂ
ਤੇ ਇਹਨਾਂ ਦੀ ਮਜਬੂਰੀ ਹੈ ਵਿਚਾਰੇ।
ਕੀ ਲੱਗਦਾ ਕਿ ਇਹਨਾਂ ਦੀ ਸਮੱਸਿਆ ਦਾ ਪੱਕੇ ਤੌਰ ਤੇ ਸਮਾਧਾਨ ਕਰਨ ਵਾਸਤੇ ਭਵਿੱਖ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਜਾਪਦੀ ਹੈ?
ਇਹਨਾਂ ਨੂੰ ਪਹਿਲਾਂ ਤਾਂ ਆਪਣੇ ਸਰੀਰ ਸਿਹਤ ਦੀ ਜ਼ਰੂਰੀ ਹੈ, ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ, ਸਭ ਕੁਝ ਠੀਕ ਹੋ ਜਾਏਗਾ। ਸਿਹਤ ਠੀਕ ਹੋਏ, ਕੰਮ ਕਰਨਗੇ, ਸਭ ਕੁਝ ਮਿਹਨਤ ਕਰਨਗੇ ਤਾਂ ਸਾਰਾ ਸਮਾਨ ਹਰ ਚੀਜ਼ ਬਣ ਜਾਏਗੀ, ਆਪਣੀ ਪ੍ਰੋਬਲਮ ਵੀ ਹੱਲ ਕਰ ਸਕਦੇ ਆ।
ਔਰ ਆਪਣੀ ਜ਼ਿੰਦਗੀ ਨੂੰ ਅੱਗੇ।
ਕੀ ਕਹਿਣਾ ਚਾਹੋਗੇ ਬਾਈ ਜੀ, ਜਿਸ ਜਿਸ ਹਿਸਾਬ ਦੇ ਨਾਲ ਲੋਕਾਂ ਦੇ ਵਿੱਚ ਆ ਕੇ ਵਿਚਰੇ, ਉਹਨਾਂ ਦੀ ਦੁੱਖ ਤਕਲੀਫ ਹੈ ਜਿਹੜੀ ਉਹਦਾ ਹੱਲ ਕਰਦੇ ਹੋਏ ਨਜ਼ਰ ਆ ਰਹੇ ਹੋ, ਮੈਡੀਕਲ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ, ਹਾਂ ਅਜੇ ਤੱਕ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਆ?
ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਇਸ ਪਿੰਡ ਨੂੰ ਜਿਹੜੇ ਵੀ ਲਾਗੇ ਲਾਗੇ ਦਰਿਆ ਦੇ ਵਿੱਚ ਬੈਠੇ ਨੇ, ਅਸੀਂ ਵੇਖ ਕੇ ਆਪਣੇ ਆਪ 'ਚ ਰੋਣ ਆਉਣ ਡਿਆ ਵੀ ਇਹ ਕਿਵੇਂ ਇਹਨਾਂ ਨੇ ਤੇ ਭਾਣਾ ਵਰਤਿਆ ਉਹਨਾਂ ਨਾਲ। ਮਨ ਨੂੰ ਕੰਟਰੋਲ ਨਹੀਂ ਹੁੰਦਾ। ਪਰ ਇਹ ਧੰਨ ਇਹ ਨੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਘਰਾਂ 'ਚ ਬੈਠੇ ਨੇ, ਆਪਣੇ ਬੱਚਿਆਂ ਨੂੰ ਲੈ ਕੇ, ਮਾਲ ਡੰਗਰ ਨੂੰ ਲੈ ਕੇ। ਬਦਬੂ ਇੰਨੀ ਗੰਦੀ ਹੈ ਕਿ ਗੱਡੀ ਸ਼ੀਸ਼ੇ ਬੰਦ ਕਰਕੇ ਵੀ ਅੰਦਰ ਆਉਣ ਡਈ ਹੈ। ਧੰਨ ਇਹ ਨੇ, ਧੰਨ ਉਹਨਾਂ ਦੀਆਂ ਮਾਵਾਂ ਨੇ, ਧੰਨ ਉਹਨਾਂ ਦੇ ਬੱਚੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਨੇ ਇੰਨੀ ਕੁ ਕਿਰਪਾ ਕੀਤੀ ਵੀ ਵਿਚਾਰੇ ਘਰ ਨਹੀਂ ਛੱਡੇ। ਅਤੇ ਅਸੀਂ ਸਾਡੇ ਲੁਧਿਆਣੇ ਤੋਂ ਟੀਮ ਆਈ, ਸਰਦਾਰ ਗੁਰਮੇਲ ਸਿੰਘ ਇੰਡੀਆ ਜੀ, ਵੀ ਇਹਨਾਂ ਨੇ ਉੱਥੋਂ ਸੇਵਾ ਲੈ ਕੇ ਸਾਨੂੰ ਫਿਰੋਜ਼ਪੁਰ ਫੋਨ ਕੀਤਾ ਵੀ ਕਿਹੜੇ ਕਿਹੜੇ ਪਿੰਡ ਹੈ। ਮੈਂ ਇਹਨਾਂ ਨੂੰ ਦੱਸਿਆ ਵੀ ਟੈਲੀਗ੍ਰਾਮ ਹੈ, ਹੋਰ ਨਾਲ ਨਾਲ ਪਿੰਡ ਹੈ, ਚਾਰ ਪਿੰਡ ਨੇ ਜੀ ਜਿੱਥੇ ਸੇਵਾ ਕਰਨਗੇ। ਬਾਕੀ ਅਸੀਂ ਬਹੁਤ ਬਹੁਤ ਧੰਨਵਾਦ ਆ ਤੁਹਾਡੇ ਚੈਨਲ ਦਾ ਕਿ ਜਿਨ੍ਹਾਂ ਨੇ ਸਾਨੂੰ।
ਜੀ ਇੱਕ ਇੱਕ ਹੋਰ ਸਵਾਲ ਆ ਜੀ, ਜਿਵੇਂ ਇਹਨਾਂ ਦੀਆਂ ਫਸਲਾਂ ਤਬਾਹ ਹੋ ਗਏ, ਇਹ ਸਾਰੇ ਲੋਕ ਕੇਵਲ ਪਸ਼ੂਆਂ ਤੇ ਤੇ ਫਸਲਾਂ ਤੇ ਡਿਪੈਂਡ ਨੇ, ਕੀ ਲੱਗਦਾ ਕਿ ਇਹਨਾਂ ਦੇ ਮੁੜ ਵਸੇਬੇ ਵਾਸਤੇ ਜਾਂ ਇਹਨਾਂ ਨੂੰ ਪੈਰਾਂ ਸਿਰ ਤੇ ਕਰਨ ਵਾਸਤੇ ਭਵਿੱਖ ਦੇ ਵਿੱਚ ਉਪਰਾਲਿਆਂ ਦੀ ਲੋੜ ਲੱਗਦੀ ਆ?
ਸੌ ਪਰਸੈਂਟ ਹੈ ਜੀ। ਇਹ ਤੇ ਪੰਜਾਬ ਗੌਰਮੈਂਟ ਨੂੰ, ਸੈਂਟਰਲ ਗੌਰਮੈਂਟ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ, ਕਿਉਂਕਿ ਇਹ ਤੇ ਮਰ ਚੁੱਕੇ ਨੇ। ਇਹਨਾਂ ਦੇ ਵਾਸਤੇ ਵਿਚਾਰਿਆਂ ਦੇ ਖੜ੍ਹੇ ਹੋਣ ਵਾਸਤੇ ਜਗ੍ਹਾ ਨਹੀਂ ਗੀ। ਸਾਡੇ ਕੋਲ ਤਾਂ ਕੋਈ ਲਫ਼ਜ਼ ਹੀ ਨਹੀਂ ਕਹਿਣ ਜੋਗਾ ਹੈਗਾ ਇਹਨਾਂ ਵਾਸਤੇ ਕਿ ਜਿਸ ਹਿਸਾਬ ਨਾਲ ਵਿਚਾਰੇ ਡੁੱਬੇ ਪਏ ਨੇ। ਇਹ ਦੋਵਾਂ ਸਰਕਾਰਾਂ ਨੂੰ ਚਾਹੀਦਾ, ਹੱਥ ਜੋੜ ਕੇ ਸਾਡੀ ਬੇਨਤੀ ਹੈ ਕਿ ਇਹਨਾਂ ਦੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਇਹਨਾਂ ਨੂੰ ਜਿੰਨੀ ਵੀ ਮਦਦ ਕੀਤੀ ਜਾਂਦੀ ਉਨੀ ਹੀ ਥੋੜ੍ਹੀ ਹੈ।
ਮਨ ਭਾਵੁਕ ਹੁੰਦਾ ਇਹਨਾਂ ਦੇ ਹਾਲਾਤ ਦੇ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਵੇਖ ਕੇ, ਫਸਲਾਂ ਵੱਲ ਵੇਖ ਕੇ ਅਤੇ ਬਦਬੂ ਵੱਲ ਵੇਖ ਕੇ ਕੁਛ ਕਹਿ ਨਹੀਂ ਸਕਦੇ ਵੀ ਗੁਰਦੁਆਰੇ ਸਾਹਿਬ 'ਚ ਖੜ੍ਹੇ ਹਾਂ, ਇਸ ਤੋਂ ਉੱਪਰ ਉੱਚਾ ਸੁੱਚਾ ਸਥਾਨ ਕੋਈ ਨਹੀਂ ਗਾ।
ਅੱਖਾਂ 'ਚੋਂ ਪਾਣੀ ਕਿਉਂ ਆ ਰਿਹਾ ਤੁਹਾਡੇ?
ਇਸ ਕਰਕੇ ਆ ਰਿਹਾ ਕਿ ਇਹਨਾਂ ਦੇ ਦੁੱਖ ਨੂੰ ਵੇਖ ਕੇ ਕਿ ਅਸੀਂ ਤੇ ਸੁੱਕੇ 'ਚ ਬੈਠੇ ਹਾਂ, ਸਾਨੂੰ ਇੰਨਾ ਕਸ਼ਟ ਆ ਰਿਹਾ ਅਤੇ ਵਿਚਾਰੇ ਜਿਹੜੇ ਬੈਠੇ ਆ ਇਹਨਾਂ ਦੇ ਵਿਚਾਰਿਆਂ ਨੇ ਕਿੰਨਾ ਕਸ਼ਟ ਉਹਨਾਂ ਨੇ ਝੱਲਿਆ ਵਾ ਪਾਣੀ ਦੇ ਵਿੱਚ। ਇਸ ਕਰਕੇ ਸਾਡਾ ਤਾਂ ਮਨ ਨਹੀਂ, ਗੱਲ ਕਰਨ ਨੂੰ ਮਨ ਨਹੀਂ ਕਰਦਾ ਵੀ ਇਹਨਾਂ ਦੇ ਬਾਰੇ।
ਸਰਪੰਚ ਸਾਹਿਬ, ਅੱਜ ਇਸ ਬਿਪਤਾ ਦੀ ਘੜੀ ਦੇ ਵਿੱਚ ਦੁਨੀਆ ਭਰ ਤੋਂ ਹਰ ਬਸ਼ਿੰਦਾ ਆ ਰਿਹਾ, ਚਾਹੇ ਉਹ ਸਿੱਖ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਹੋਵੇ, ਤਾਂ ਉਹਦੇ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ।
ਹਾਂਜੀ,
ਜਿੱਥੇ ਮੁਸਲਮਾਨ ਵੀਰ ਆਏ ਨੇ, ਉੱਥੇ ਵੀ ਸਤਿਕਾਰਯੋਗ ਸ਼ਖਸੀਅਤਾਂ ਆਏ ਨੇ, ਸਪੋਰਟਸਮੈਨ ਨੇ। ਤਾਂ ਕੀ ਲੱਗਦਾ ਕਿ ਇਸ ਵੇਲੇ ਇਲਾਕੇ ਦਾ ਹਾਲ ਕੀ ਹੈ, ਭਵਿੱਖ ਦੇ ਵਿੱਚ ਲੋੜਾਂ ਕੀ ਜਾਪਦੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਲੇਅਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਟੱਲੀ ਗੁਲਾਮ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਕੈਂਪ ਲਾਇਆ ਜੀ। ਉਸ ਤੋਂ ਬਾਅਦ ਮੁਸਲਮਾਨ ਭਾਈਚਾਰਾ ਦਵਾਈਆਂ ਲੈ ਕੇ, ਡਾਕਟਰ ਸਾਹਿਬ ਲੈ ਕੇ ਸਾਡੇ ਕੈਂਪ ਦੇ ਵਿੱਚ ਪਹੁੰਚ ਚੁੱਕਿਆ ਜੀ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਜਿਹੜੇ ਵੀ ਵੀਰਾਂ ਨੇ ਰਾਸ਼ਨ ਜੋ ਵੀ ਸਾਨੂੰ ਸਹੂਲਤਾਂ ਦਿੱਤੀਆਂ, ਉਹਨਾਂ ਦਾ ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ।
ਹੂੰ
ਰੱਬ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀ ਚਾਰ ਦੁੱਗਣੀ ਤਰੱਕੀ ਬਖਸ਼ੇ ਜੀ।
ਤੁਹਾਡੇ ਦਿਨ ਤੁਹਾਡੇ ਘਰਾਂ 'ਚ ਪਾਣੀ ਕਿੰਨੇ ਕੁ ਦਿਨ ਵਗਿਆ ਲਗਾਤਾਰ, ਕਿਉਂਕਿ ਦਰਿਆ ਵੀ ਬਿਲਕੁਲ ਨੇੜੇ ਹੀ ਹੈ ਇਸ ਪਾਸੇ, ਨਿਵਾਣ ਪੈ ਜਾਂਦੀ ਆ।
ਅਸੀਂ ਦਰਿਆ ਅਸੀਂ ਦਰਿਆ ਤੋਂ ਦੋ ਕਿਲੋਮੀਟਰ ਢਾਈ ਕਿਲੋਮੀਟਰ ਦੀ ਦੂਰੀ 'ਤੇ ਹਾਂ ਜੀ, ਅਤੇ ਸਾਡੇ ਕਰੀਬ ਬਾਈ ਦਿਨ ਪਾਣੀ ਚੱਲਿਆ ਜੀ ਲਗਾਤਾਰ।
ਹੂੰ ਬਾਈ ਦਿਨ ਚੱਲਿਆ।
ਬਾਈ ਦਿਨ ਲਗਾਤਾਰ ਪਾਣੀ ਚੱਲਿਆ, ਉੱਪਰੋਂ ਬਾਰਿਸ਼, ਥੱਲਿਓਂ ਪਾਣੀ।
ਹੂੰ ਹੂੰ
ਅਤੇ ਮੈਂ ਪਿੰਡ ਟੱਲੀਗ੍ਰਾਮ, ਜ਼ਿਲ੍ਹਾ ਫਿਰੋਜ਼ਪੁਰ, ਸਰਪੰਚ ਹਾਂ ਇਸ ਪਿੰਡ ਦਾ। ਮੈਂ ਇਹ ਬੇਨਤੀ ਕਰਦਾ ਸਾਰੇ ਵੀਰਾਂ ਅੱਗੇ, ਜਿਹੜੇ ਦਾਨੀ ਵੀਰ ਆ, ਜਿਹੜੇ ਸੇਵਾਦਾਰ ਵੀਰ ਆ ਨਾ, ਤਕਰੀਬਨ ਰਾਸ਼ਨ ਵੀ ਸਾਡੇ ਕੋਲੇ ਪਹੁੰਚ ਗਿਆ, ਡਾਕਟਰਾਂ ਦੀਆਂ ਟੀਮਾਂ ਵੀ ਪਹੁੰਚ ਗਈਆਂ, ਕੁਝ ਸਹੂਲਤਾਂ ਮਿਲ ਗਈਆਂ।
ਹੂੰ ਹੂੰ
ਬਾਕੀ ਮੇਰੀ ਇਹ ਬੇਨਤੀ ਆ ਵੀਰਾਂ ਅੱਗੇ ਕਿ ਸਾਡੇ ਪਿੰਡ ਦੇ ਵਿੱਚ ਮਿਹਨਤੀ ਮਜ਼ਦੂਰ ਲੋਕ ਆ, ਉਹਨਾਂ ਨੇ ਬਹੁਤ ਮਿਹਨਤਾਂ ਦੇ ਨਾਲ ਘਰ ਬਣਾਏ ਆ ਆਪਣੇ ਗੁਜ਼ਾਰੇ ਜੋਗੇ।
ਹੂੰ ਹੂੰ
ਇਸ ਟਾਈਮ ਤਕਰੀਬਨ ਤੁਸੀਂ ਜਿਹੜੇ ਵੀ ਘਰ ਦੇ ਵਿੱਚ ਜਾ ਕੇ ਵੇਖੋਗੇ, ਕੋਈ ਕਿਸੇ ਬੰਨਿਓ ਦੀਵਾਰ ਪਾਟ ਗਈ ਆ, ਕਿਸੇ ਦੀ ਨੀਂਹ ਬਹਿ ਗਈ ਆ, ਕਿਸੇ ਦੀ ਛੱਤ ਡਿੱਗ ਪਈ ਆ, ਕੋਈ ਡਿੱਗਣ ਦੀ ਕਗਾਰ 'ਤੇ ਆ, ਕੋਈ ਡਰਦਾ ਅੰਦਰ ਸੌਂ ਨਹੀਂ ਰਿਹਾ ਕਿ ਵੀ ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਪਈ ਅਤੇ ਅਸੀਂ ਥੱਲੇ ਆ ਜਾਂਗੇ।
ਵਾਹਿਗੁਰੂ ਸਰ।
ਸਮਾਨ ਤਰਪਾਲਾਂ ਨਾਲ ਬਾਹਰ ਢੱਕਿਆ ਹੋਇਆ।
ਹੂੰ
ਅਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਮੇਰਾ ਵੀਰ ਦਾਨੀ ਸੱਜਣਾਂ ਨੂੰ ਜਿਹੜੀ ਬੇਨਤੀ ਆ ਵੀ ਕੋਈ ਕਮਰਿਆਂ ਵਾਸਤੇ ਵੀ ਕੋਈ ਸੇਵਾ ਅੱਗੇ ਆਵੇ, ਕਿ ਜ਼ਿਆਦਾ ਨਹੀਂ, ਜਿਸ ਤਰ੍ਹਾਂ ਜਿਹਦੇ ਕਮਰੇ ਪਾਟੇ ਆ, ਕੋਈ ਉਸ ਹਿਸਾਬ ਨਾਲ ਰਿਪੇਅਰ ਵਾਸਤੇ, ਜਿਨ੍ਹਾਂ ਦੇ ਡਿੱਗੇ ਆ, ਕੋਈ ਮਦਦ ਕੀਤੀ ਜਾਵੇ ਜੀ।
ਬਿਲਕੁਲ। ਸਰਪੰਚ ਸਾਹਿਬ ਹੁਣਾਂ ਨੇ ਬੇਨਤੀ ਕੀਤੀ ਹੈ, ਤਾਂ ਖਾਸ ਤੌਰ ਤੇ ਡਾਕਟਰ ਸਾਹਿਬ ਹੁਣੀ ਨੇ ਸਾਡੇ ਨਾਲ। ਡਾਕਟਰ ਸਾਹਿਬ, ਜਦੋਂ ਇੱਥੇ ਆ ਕੇ ਲੋਕਾਂ ਨੂੰ ਮਿਲ ਰਹੇ ਹੋ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਪੈਦਾ ਹੋਈਆਂ ਨੇ ਬੋਡੀਜ਼ ਨੂੰ ਲੈ ਕੇ ਫਿਜ਼ੀਕਲ ਤੌਰ ਤੇ, ਤਾਂ ਕੀ ਹਾਲਾਤ ਕੀ ਹੈ ਜੀ ਇਹਨਾਂ ਦੇ?
ਸਰ ਦੇਖੋ, ਹਾਲਾਤ ਤਾਂ ਜੇ ਆਪਾਂ ਗੱਲ ਕਰੀਏ ਹੜ੍ਹਾਂ ਦੇ ਨਾਲ ਲੋਕਾਂ ਦੀ ਬਹੁਤ ਜ਼ਿਆਦਾ ਲੋਸ ਹੋਇਆ।
ਜੀ।
ਪਹਿਲੀ ਗੱਲ ਤਾਂ ਇਹਦੀ ਭਰਪਾਈ ਨਹੀਂ ਕਰ ਸਕਦੇ।
ਹੂੰ
ਔਰ ਨੰਬਰ ਦੋ 'ਤੇ ਜਿਹੜੀ ਇਹਨਾਂ ਨੂੰ ਮੇਨ ਸਮੱਸਿਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਇੱਥੇ, ਉਹ ਹੈਗੀ ਇਹਨਾਂ ਨੂੰ ਖਾਜ ਦੀ ਸਮੱਸਿਆ, ਬੁਖਾਰ ਦੀ ਸਮੱਸਿਆ, ਜਿੱਦਾਂ ਕਿ ਮੱਛਰਾਂ ਤੋਂ ਹੋਣ ਵਾਲੀਆਂ ਬਿਮਾਰੀਆਂ।
ਹੂੰ
ਸਭ ਤੋਂ ਪਹਿਲ ਦੇ ਆਧਾਰ 'ਤੇ ਸਰਕਾਰ ਨੂੰ ਇੱਥੇ ਆਪਣਾ ਪੂਰਾ ਤਾਮਝਾਮ ਲਾਉਣਾ ਚਾਹੀਦਾ ਜੀ, ਵੈਰੀ ਫਰੈਂਕ।
ਹੂੰ
ਔਰ ਉਸ ਤੋਂ ਬਾਅਦ ਤੇ ਨੰਬਰ ਦੋ 'ਤੇ ਜਿਹੜੀ ਚੀਜ਼ ਹੈਗੀ ਹੈ, ਇੱਥੇ ਮੱਛਰਾਂ ਤੋਂ ਰੋਕਥਾਮ ਦੇ ਲਈ ਇਹਨਾਂ ਨੂੰ ਬਹੁਤ ਉਪਰਾਲੇ ਕਰਨ ਦੀ ਲੋੜ ਆ, ਕਿਉਂਕਿ ਇੱਥੇ ਪਾਣੀ ਹਾਲੇ ਤੱਕ ਖੜ੍ਹਾ ਜੀ, ਠੀਕ ਹੈ।
ਜੀ।
ਦੂਜੇ ਏਰੀਆ ਦੇ ਵਿੱਚ ਕੀ ਆ, ਗਾਦ ਆ ਗਈ, ਰੇਤਾ ਆ ਗਿਆ, ਇੱਥੇ ਰੇਤਾ ਨਹੀਂ ਹੈ, ਇੱਥੇ ਗਾਦ ਆ।
ਹੂੰ
ਇਹ ਸਾਰੀ ਬਿਮਾਰੀ ਆ। ਇਹਦੇ ਲਈ ਇਹਨਾਂ ਨੂੰ ਰੋਕਥਾਮ ਦੇ ਲਈ ਸਰਕਾਰ ਨੂੰ ਉਪਰਾਲੇ ਕਰਨ ਦੀ ਲੋੜ ਆ। ਸਾਡੀ ਇਹੀ ਅਪੀਲ ਆ।
ਹੂੰ
ਅਸੀਂ ਇਹਨਾਂ ਨੂੰ ਮੁੱਖ ਦੇਖਦੇ ਹੋਏ ਸਾਨੂੰ ਅੱਜ ਸੇਵਾ ਦਾ ਮੌਕਾ ਮਿਲਿਆ, ਅਸੀਂ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ, ਪਰਮਾਤਮਾ ਦੇ ਜਾਂ ਸਾਡੀ ਟੀਮ ਦੇ ਸਨ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਉਸ ਸਭ ਤੋਂ ਵੱਡੀ ਗੱਲ ਇਹ ਆ ਕਿ ਵੀ ਅਸੀਂ ਉਸ ਸਮਾਜ ਦਾ ਹਿੱਸਾ ਜਿੱਥੇ ਸਾਨੂੰ ਇਸ ਚੀਜ਼ ਦੀ ਮਦਦ ਲਈ ਸਾਨੂੰ ਬੀਬੀ ਅੱਗੇ ਅੱਗੇ ਲਈ ਆਉਣ ਦੇ ਲਈ ਸਾਨੂੰ ਹਰੇਕ ਨੇ ਬੰਦੇ ਨੇ ਬੀਬੀ ਕੀਤਾ, ਪ੍ਰੇਰਿਤ ਕੀਤਾ, ਭਾਈ ਆਓ। ਅਸੀਂ ਦੇਖਿਆ ਇੱਥੇ ਪਿੰਡ ਦੇ ਵਿੱਚ ਕੋਈ ਨਹੀਂ ਆਇਆ, ਪਹਿਲਾ ਕੈਂਪ ਲੱਗਿਆ। ਕਿੰਨੇ ਦਿਨ ਹੋ ਗਏ ਪਾਣੀ ਚੜ੍ਹੇ ਨੂੰ, ਸਰਕਾਰ ਨੇ ਕੋਈ ਬਾਹਲਾ ਦੇਖਿਆ ਨਹੀਂ ਇੱਥੇ। ਇੱਥੇ ਦੇਖਣ ਦੀ ਲੋੜ ਆ।
ਡਾਕਟਰ ਸਾਹਿਬ, ਅ, ਜਿੰਨੇ ਵੀ ਬੱਚੇ, ਬਜ਼ੁਰਗ ਜਾਂ ਬੀਬੀਆਂ ਮੁਟਿਆਰਾਂ ਨੇ, ਬਜ਼ੁਰਗ ਨੇ, ਕੀ ਲੱਗਦਾ ਕਿ ਸਾਰਿਆਂ ਦੇ ਵਿੱਚ ਇਕੱਲੀ ਖਾਜ ਦੀ ਸਮੱਸਿਆ ਜਾਂ ਇਹਦੇ ਨਾਲ ਹੋਰ ਵੀ ਕੁਝ ਸਮੱਸਿਆਵਾਂ ਪੈਦਾ ਹੋ ਰਹੀਆਂ?
ਨਹੀਂ ਜੀ, ਲੇਡੀਜ਼ ਨੂੰ ਹੋਰ ਬਹੁਤ ਸਮੱਸਿਆ ਪੈਦਾ ਹੋ ਰਹੀਆਂ। ਲੇਡੀਜ਼ ਦਾ ਵੀ ਜੇ ਆਪਾਂ ਗੱਲ ਕਰੀਏ, ਖੁੱਲ੍ਹ ਕੇ ਗੱਲ ਹੀ ਨਹੀਂ ਕਰ ਰਹੇ। ਸਾਡੀਆਂ ਜਿਹੜੀਆਂ ਸਮਾਜ ਦੇ ਵਿੱਚ ਮਾਵਾਂ ਭੈਣਾਂ ਨੇ, ਉਹ ਖੁੱਲ੍ਹ ਕੇ ਆਪਣੀ ਇੱਕ ਮਰਿਆਦਾ ਨੂੰ ਮੂਹਰੇ ਰੱਖਦੇ ਹੋਏ ਗੱਲ ਹੀ ਨਹੀਂ ਕਰ ਰਹੇ। ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹ ਸਾਨੂੰ ਪਤਾ ਵਾ ਕਿ ਇੰਟਰਨਲ ਐਕਸਟਰਨਲ ਬਹੁਤ ਚੀਜ਼ਾਂ ਆਉਂਦੀਆਂ ਨੇ। ਆਪਾਂ ਜਿਹੜੀ ਚੀਜ਼ ਦੇਖ ਰਹੇ ਹਾਂ, ਉਹ ਉਹ ਤਾਂ ਆਪਾਂ ਦੇਖ ਰਹੇ ਹਾਂ ਨਾ। ਕੁਛ ਆਪਣੇ ਸਮਾਜ ਦੇ ਵਿੱਚ ਸ਼ਰਮ ਦਾ ਵੀ ਇੱਕ ਕਾਇਦਾ ਵਾ, ਉਹਨੂੰ ਮੂਹਰੇ ਰੱਖ ਕੇ ਕੋਈ ਬੋਲ ਨਹੀਂ ਰਿਹਾ। ਲੇਡੀਜ਼ ਨੂੰ ਪ੍ਰੋਬਲਮ ਬਹੁਤ ਨੇ।
ਬਿਲਕੁਲ ਬਿਲਕੁਲ ਇਸ ਚੁਣੌਤੀ ਭਰਪੂਰ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਔਰ ਜਿਹੜੇ ਅ, ਸਮਾਜ ਦੇ ਹਿੱਤ ਯੋਗਦਾਨ ਪਾਉਣ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਆਪਣੀਆਂ ਭੂਮਿਕਾਵਾਂ ਨਿਭਾਈਆਂ ਜਾ ਰਹੀਆਂ ਨੇ ਤੇ ਖਾਸ ਤੌਰ ਤੇ ਸਰਕਾਰ ਦੇ ਨੁਮਾਇੰਦਿਆਂ ਦੀ, ਸਰਕਾਰ ਦੇ ਤਾਮਝਾਮ ਦੀ ਵੀ ਮੁੱਢਲੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਲੋਕਾਂ ਦੀ ਬਾਂਹ ਜ਼ਰੂਰ ਫੜੀ ਜਾਣੀ ਚਾਹੀਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।